ਹਰ ਇੱਕ ਮੁੱਦੇ ਤੇ ਗੱਲ ਹੋਊਗੀ। ਕਿਸਾਨੀ ਸਾਡਾ ਜਿਹੜਾ ਮੁੱਖ ਇੱਥੋਂ ਦਾ ਕਿੱਤਾ ਹੀ ਖੇਤੀਬਾੜੀ ਆ, ਤੇ ਅੱਜ ਕਿਸਾਨਾਂ ਦਾ ਐਡਾ ਵੱਡਾ ਮਸਲਾ ਜਿਹੜਾ ਜਿਹੜਾ ਪਰਚਾ ਦਰਜ ਹੋਇਆ, ਜਿਹੜਾ ਉਹ 'ਚ ਜਿਹੜੀ ਐਫ ਆਈ ਆਰ ਦਰਜ ਕੀਤੀ ਆ, ਤੇ ਉਸ ਮੁੱਦੇ ਤੇ ਵੀ ਜਿਹੜੀ ਜੋ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਬੜੀਆਂ ਜਾਇਜ਼ ਨੇ। ਸੋ ਉਹਦੇ ਲਈ ਜਿਹੜੀਆਂ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਵੀ ਉਹ ਮੰਗਾਂ ਦਾ ਹੱਲ ਕਰਨ, ਤੇ ਬਾਕੀ ਜੋ ਵੀ ਸਾਡੇ ਜਿਹੜਾ ਕਿਸਾਨ ਦੀ ਡੈਥ ਹੋਈ ਆ ਤੇ ਉਹਦੇ ਤੇ ਵੀ ਬਿਲਕੁਲ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਸਖਤੀ ਦੇ ਨਾਲ। ਹਰ ਇੱਕ ਮੁੱਦੇ ਤੇ ਗੱਲ ਹੋਊਗੀ। ਕਿਸਾਨੀ ਸਾਡਾ ਜਿਹੜਾ ਮੁੱਖ ਇੱਥੋਂ ਦਾ ਕਿੱਤਾ ਹੀ ਖੇਤੀਬਾੜੀ ਆ, ਤੇ ਅੱਜ ਕਿਸਾਨਾਂ ਦਾ ਐਡਾ ਵੱਡਾ ਮਸਲਾ ਜਿਹੜਾ ਜਿਹੜਾ ਪਰਚਾ ਦਰਜ ਹੋਇਆ, ਜਿਹੜਾ ਉਹ 'ਚ ਜਿਹੜੀ ਐਫ ਆਈ ਆਰ ਦਰਜ ਕੀਤੀ ਆ, ਤੇ ਉਸ ਮੁੱਦੇ ਤੇ ਵੀ ਜਿਹੜੀ ਜੋ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਬੜੀਆਂ ਜਾਇਜ਼ ਨੇ। ਸੋ ਉਹਦੇ ਲਈ ਜਿਹੜੀਆਂ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਵੀ ਉਹ ਮੰਗਾਂ ਦਾ ਹੱਲ ਕਰਨ, ਤੇ ਬਾਕੀ ਜੋ ਵੀ ਸਾਡੇ ਜਿਹੜਾ ਕਿਸਾਨ ਦੀ ਡੈਥ ਹੋਈ ਆ ਤੇ ਉਹਦੇ ਤੇ ਵੀ ਬਿਲਕੁਲ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਸਖਤੀ ਦੇ ਨਾਲ। ਹਰ ਇੱਕ ਮੁੱਦੇ ਤੇ ਗੱਲ ਹੋਊਗੀ। ਕਿਸਾਨੀ ਸਾਡਾ ਜਿਹੜਾ ਮੁੱਖ ਇੱਥੋਂ ਦਾ ਕਿੱਤਾ ਹੀ ਖੇਤੀਬਾੜੀ ਆ, ਤੇ ਅੱਜ ਕਿਸਾਨਾਂ ਦਾ ਐਡਾ ਵੱਡਾ ਮਸਲਾ ਜਿਹੜਾ ਜਿਹੜਾ ਪਰਚਾ ਦਰਜ ਹੋਇਆ, ਜਿਹੜਾ ਉਹ 'ਚ ਜਿਹੜੀ ਐਫ ਆਈ ਆਰ ਦਰਜ ਕੀਤੀ ਆ, ਤੇ ਉਸ ਮੁੱਦੇ ਤੇ ਵੀ ਜਿਹੜੀ ਜੋ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਬੜੀਆਂ ਜਾਇਜ਼ ਨੇ। ਸੋ ਉਹਦੇ ਲਈ ਜਿਹੜੀਆਂ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਵੀ ਉਹ ਮੰਗਾਂ ਦਾ ਹੱਲ ਕਰਨ, ਤੇ ਬਾਕੀ ਜੋ ਵੀ ਸਾਡੇ ਜਿਹੜਾ ਕਿਸਾਨ ਦੀ ਡੈਥ ਹੋਈ ਆ ਤੇ ਉਹਦੇ ਤੇ ਵੀ ਬਿਲਕੁਲ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਸਖਤੀ ਦੇ ਨਾਲ। ਹਰ ਇੱਕ ਮੁੱਦੇ ਤੇ ਗੱਲ ਹੋਊਗੀ। ਕਿਸਾਨੀ ਸਾਡਾ ਜਿਹੜਾ ਮੁੱਖ ਇੱਥੋਂ ਦਾ ਕਿੱਤਾ ਹੀ ਖੇਤੀਬਾੜੀ ਆ, ਤੇ ਅੱਜ ਕਿਸਾਨਾਂ ਦਾ ਐਡਾ ਵੱਡਾ ਮਸਲਾ ਜਿਹੜਾ ਜਿਹੜਾ ਪਰਚਾ ਦਰਜ ਹੋਇਆ, ਜਿਹੜਾ ਉਹ 'ਚ ਜਿਹੜੀ ਐਫ ਆਈ ਆਰ ਦਰਜ ਕੀਤੀ ਆ, ਤੇ ਉਸ ਮੁੱਦੇ ਤੇ ਵੀ ਜਿਹੜੀ ਜੋ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਬੜੀਆਂ ਜਾਇਜ਼ ਨੇ। ਸੋ ਉਹਦੇ ਲਈ ਜਿਹੜੀਆਂ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਵੀ ਉਹ ਮੰਗਾਂ ਦਾ ਹੱਲ ਕਰਨ, ਤੇ ਬਾਕੀ ਜੋ ਵੀ ਸਾਡੇ ਜਿਹੜਾ ਕਿਸਾਨ ਦੀ ਡੈਥ ਹੋਈ ਆ ਤੇ ਉਹਦੇ ਤੇ ਵੀ ਬਿਲਕੁਲ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਸਖਤੀ ਦੇ ਨਾਲ। ਹਰ ਇੱਕ ਮੁੱਦੇ ਤੇ ਗੱਲ ਹੋਊਗੀ। ਕਿਸਾਨੀ ਸਾਡਾ ਜਿਹੜਾ ਮੁੱਖ ਇੱਥੋਂ ਦਾ ਕਿੱਤਾ ਹੀ ਖੇਤੀਬਾੜੀ ਆ, ਤੇ ਅੱਜ ਕਿਸਾਨਾਂ ਦਾ ਐਡਾ ਵੱਡਾ ਮਸਲਾ ਜਿਹੜਾ ਜਿਹੜਾ ਪਰਚਾ ਦਰਜ ਹੋਇਆ, ਜਿਹੜਾ ਉਹ 'ਚ ਜਿਹੜੀ ਐਫ ਆਈ ਆਰ ਦਰਜ ਕੀਤੀ ਆ, ਤੇ ਉਸ ਮੁੱਦੇ ਤੇ ਵੀ ਜਿਹੜੀ ਜੋ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਬੜੀਆਂ ਜਾਇਜ਼ ਨੇ। ਸੋ ਉਹਦੇ ਲਈ ਜਿਹੜੀਆਂ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਵੀ ਉਹ ਮੰਗਾਂ ਦਾ ਹੱਲ ਕਰਨ, ਤੇ ਬਾਕੀ ਜੋ ਵੀ ਸਾਡੇ ਜਿਹੜਾ ਕਿਸਾਨ ਦੀ ਡੈਥ ਹੋਈ ਆ ਤੇ ਉਹਦੇ ਤੇ ਵੀ ਬਿਲਕੁਲ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਸਖਤੀ ਦੇ ਨਾਲ। ਹਰ ਇੱਕ ਮੁੱਦੇ ਤੇ ਗੱਲ ਹੋਊਗੀ। ਕਿਸਾਨੀ ਸਾਡਾ ਜਿਹੜਾ ਮੁੱਖ ਇੱਥੋਂ ਦਾ ਕਿੱਤਾ ਹੀ ਖੇਤੀਬਾੜੀ ਆ, ਤੇ ਅੱਜ ਕਿਸਾਨਾਂ ਦਾ ਐਡਾ ਵੱਡਾ ਮਸਲਾ ਜਿਹੜਾ ਜਿਹੜਾ ਪਰਚਾ ਦਰਜ ਹੋਇਆ, ਜਿਹੜਾ ਉਹ 'ਚ ਜਿਹੜੀ ਐਫ ਆਈ ਆਰ ਦਰਜ ਕੀਤੀ ਆ, ਤੇ ਉਸ ਮੁੱਦੇ ਤੇ ਵੀ ਜਿਹੜੀ ਜੋ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਬੜੀਆਂ ਜਾਇਜ਼ ਨੇ। ਸੋ ਉਹਦੇ ਲਈ ਜਿਹੜੀਆਂ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਵੀ ਉਹ ਮੰਗਾਂ ਦਾ ਹੱਲ ਕਰਨ, ਤੇ ਬਾਕੀ ਜੋ ਵੀ ਸਾਡੇ ਜਿਹੜਾ ਕਿਸਾਨ ਦੀ ਡੈਥ ਹੋਈ ਆ ਤੇ ਉਹਦੇ ਤੇ ਵੀ ਬਿਲਕੁਲ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ ਸਖਤੀ ਦੇ ਨਾਲ।